ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜਿੰਨਾ ਵੀ ਸਮਾਨ ਤੁਹਾਡਾ ਬਾਹਰ ਪਿਆ ਆ, ਇਹਨੂੰ ਅੰਦਰ ਕਰ ਲਓ।
ਸ਼ਾਪਿੰਗ ਕਰਨ ਆਉਣਾ, ਕਸਟਮਰ ਆਉਣਾ ਤੁਹਾਡਾ, ਤੇ ਗੱਡੀਆਂ ਜਿਹੜੀਆਂ ਮੇਨ ਰੋਡ ਹੈ।
ਇਲੀਗਲ ਤਰੀਕੇ ਨਾਲ ਪਾਰਕਿੰਗ ਕਰਨ ਵਾਲੇ ਅਤੇ ਨਜਾਇਜ਼ ਕਬਜ਼ੇ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ, ਕਿਉਂਕਿ ਪੁਲਿਸ ਹਰਕਤ ਦੇ ਵਿੱਚ ਆ ਚੁੱਕੀ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਚੰਡੀਗੜ੍ਹ ਰੋਡ ਦੇ ਉੱਪਰ ਮੌਜੂਦ ਹੈ ਤੇ ਜਿਹੜੀ ਟੀਮ ਹੈ ਇਸ ਜਗ੍ਹਾ ਦੇ ਉੱਪਰ ਪਹੁੰਚੀ ਤੇ ਪਹਿਲਾਂ ਜਿਹੜੀ ਚੇਤਾਵਨੀ ਹੈ ਉਹ ਵੀ ਦਿੱਤੀ ਗਈ ਸੀ ਤੇ ਹੁਣ ਜਿਹੜਾ ਨੋਟਿਸ ਹੈ ਇਸ ਜਗ੍ਹਾ ਦੇ ਉੱਪਰ ਦਿੱਤਾ ਗਿਆ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ, ਹਾਈਵੇ ਰੋਡ ਦੇ ਉੱਪਰ ਜਿਹੜੀ ਇਲੀਗਲ ਤਰੀਕੇ ਨਾਲ ਜਿਹੜੀ ਪਾਰਕਿੰਗ ਹੈ ਉਹ ਇਸ ਏਜੰਸੀ ਦੇ ਵੱਲੋਂ ਕੀਤੀ ਹੋਈ, ਤਾਂ ਗੱਡੀਆਂ ਵੀ ਕਾਫੀ ਇਲੀਗਲ ਤਰੀਕੇ ਨਾਲ ਇਸ ਜਗ੍ਹਾ ਦੇ ਉੱਪਰ ਲੱਗਦੀਆਂ, ਜਿਸ ਕਰਕੇ ਇਸ ਜਗ੍ਹਾ ਦੇ ਉੱਪਰ ਟ੍ਰੈਫਿਕ ਵੀ ਲੱਗ ਜਾਂਦਾ, ਕਿਸੇ ਆਮ ਲੋਕਾਂ ਨੂੰ ਜਿਹੜੀ ਕਾਫੀ ਜਿਹੜੀ ਪਰੇਸ਼ਾਨੀ ਹੈ ਉਹ ਵੀ ਝੇਲਣੀ ਪੈਂਦੀ। ਸੋ ਬਿਲਕੁਲ ਜੇ ਗੱਲ ਕਰੀਏ ਤਾਂ ਜਦੋਂ ਬਰਾੜ ਸਾਹਿਬ ਜਦੋਂ ਕਾਰਵਾਈ ਕਰਨ ਵਾਸਤੇ ਆਉਂਦੇ ਤਾਂ ਕਿਤੇ ਨਾ ਕਿਤੇ ਜਿਹੜੀ ਸਿਫਾਰਿਸ਼ ਉਹ ਵੀ ਪਾਈ ਜਾਂਦੀ, ਸੋ ਫੋਨ ਦੇ ਨਾਲ ਜਿਹੜੀ ਗੱਲ ਆ ਉਹ ਵੀ ਕਰਾਈ ਜਾਂਦੀ। ਸੋ ਬਰਾੜ ਸਾਹਿਬ ਸਾਡੇ ਨਾਲ ਨਾ ਉਹ ਗੱਲਬਾਤ ਉਹ ਕਰ ਰਹੇ। ਬਰਾੜ ਸਾਹਿਬ, ਜਿਹੜੀ ਅੱਜ ਕਾਰਵਾਈ ਕੀਤੀ ਗਈ, ਕਿਹੜੀ ਕੀਤੀ, ਕੀ ਕਹਿਣਾ ਚਾਹੋਗੇ ਜੀ?
ਇਹ ਜੀ ਜਿਨ੍ਹਾਂ ਨੇ ਬਾਹਰ ਦੂਜਾ ਕਬਜ਼ਾ ਕੀਤਾ ਰੋਡ ਦੇ ਉੱਪਰ, ਉਹਨਾਂ ਨੂੰ ਨੋਟਿਸ ਦੇ ਰਹੇ ਹਾਂ ਅਸੀਂ ਸੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਵੀ ਰੋਡ ਤੇ ਕਬਜ਼ਾ ਨਾ ਕਰੋ, ਜੋ ਪਾਰਕਿੰਗ ਆ ਅੰਦਰ ਕਰੋ, ਆਪਣੀਆਂ ਪਾਰਕਿੰਗ ਦੀ ਜਗ੍ਹਾ ਨਾ ਬਣਾਓ ਰੋਡ ਨੂੰ, ਤੇ ਇਸ ਕਰਕੇ ਨੋਟਿਸ ਦੇ ਰਹੇ ਹਾਂ।
ਜੀ ਹੂੰ ਜੀ। ਸਰ, ਤੁਸੀਂ ਨੋਟਿਸ ਦੇਣ ਆਏ ਹੋ, ਨਾਲ ਹੀ ਉਹਨਾਂ ਫੋਨ ਤੇ ਲਾਤਾ ਕੀ ਆ ਗੱਲ ਕਰੋ ਜੀ, ਸਿਫਾਰਿਸ਼ ਕਿਤੇ ਨਾ ਕਿਤੇ ਲੱਗਦਾ ਸਿਫਾਰਿਸ਼?
ਨਹੀਂ ਨਹੀਂ, ਸਿਫਾਰਿਸ਼ ਦੀ ਨਹੀਂ ਕੋਈ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਵੀ ਇਹ ਜਿਹੜੇ ਕੰਮ ਕਰਨ ਵਾਲੇ ਬੰਦੇ ਇਹਨਾਂ ਦੇ ਏਜੰਸੀ ਦੇ, ਵੀ ਇਹਨਾਂ ਦੇ ਪਾਰਕ ਅੰਦਰ ਕਰਾਓ ਮੋਟਰਸਾਈਕਲ ਗੱਡੀਆਂ, ਤੇ ਜੇ ਜਿਹੜਾ ਤੁਹਾਡਾ ਕੋਈ ਕਸਟਮਰ ਆਵੇ ਗੱਡੀ ਲਾਵੇ, ਉਹ ਜਿਹੜੀ ਇਸ ਜਗ੍ਹਾ ਤੇ ਤੁਹਾਡੇ ਮੋਟਰਸਾਈਕਲ ਖੜ੍ਹੇ ਆ ਇੱਥੇ ਉਹ ਪਾਰਕ ਕਰ ਸਕੇ, ਨਹੀਂ ਤਾਂ ਜਿਹੜਾ ਕਸਟਮਰ ਆਊਗਾ ਉਹ ਰੋਡ ਤੇ ਗੱਡੀ ਖੜ੍ਹੀ ਕਰੂਗਾ।
ਜੀ ਜੀ।
ਇਹਨਾਂ ਨੇ ਉਹ ਪਾਰਕ ਵਾਲੀ ਜਗ੍ਹਾ ਤੇ ਆਪਦੇ ਪੱਕੇ ਪਾਰਕ ਕੀਤੇ ਮੋਟਰਸਾਈਕਲ।
ਤੇ ਸਰ, ਇਹ ਜਿਹੜੀ ਮੁਹਿੰਮ ਹੈ ਪੂਰੇ ਲੁਧਿਆਣੇ ਚੱਲ ਰਹੀ ਜੀ?
ਹਾਂਜੀ ਹਾਂਜੀ, ਸਾਰੇ ਲੁਧਿਆਣੇ ਦੇ ਵਿੱਚ ਹੀ ਜੋ ਵੀ ਦੂਜਾ ਅੰਕਰੋਚਮੈਂਟ ਕਰਦਾ ਦੁਕਾਨਦਾਰ, ਉਹਨਾਂ ਨੂੰ ਅਸੀਂ ਨੋਟਿਸ ਦੇ ਰਹੇ ਹਾਂ।
ਤੇ ਸਰ, ਹੁਣ ਤੱਕ ਕਿੰਨੇ ਕੁ ਜਿਹੜੇ ਨੋਟਿਸ ਉਹ ਦੇ ਦੇ ਚੁੱਕੇ ਹੋ ਜੀ?
ਕਾਫੀ ਨੋਟਿਸ ਦਿੱਤੇ ਆ, ਸਾਰੇ ਲੁਧਿਆਣੇ ਦੇ ਵਿੱਚ ਹੀ ਦੇ ਰਹੇ ਹਾਂ ਅਸੀਂ ਵੀ, ਆ ਹੁਣ ਦੇ ਰਹੇ ਹਾਂ, ਅੱਗੇ ਜਾਣਾ ਅਸੀਂ, ਅੱਗੇ ਵੀ ਦੇਣੇ ਦੁਕਾਨਦਾਰਾਂ ਨੂੰ।
ਤੇ ਸਰ, ਹੁਣ ਦੁਕਾਨਦਾਰਾਂ ਨੂੰ ਕੋਈ ਅਪੀਲ ਹੈ ਜੀ? ਕਿਉਂਕਿ ਜਿਹੜੇ ਦੁਕਾਨਦਾਰ ਹੈ ਅਜੇ ਵੀ ਕਈਆਂ ਨੇ ਵਧਾਰੇ ਵਧਾਏ, ਆਪਾਂ ਚੌੜਾ ਬਾਜ਼ਾਰ ਦੀ ਗੱਲ ਕਰ ਲਈਏ, ਹੋਰ ਵੀ ਕਾਫੀ ਭੀੜ ਭਾੜ ਵਾਲੇ ਜਿਹੜੇ ਸ਼ਹਿਰਾਂ ਦੀ ਗੱਲ, ਇਲਾਕਿਆਂ ਦੀ ਗੱਲ ਕਰ ਲਈਏ, ਕਾਫੀ ਜਿਹੜਾ ਕੀਤਾ ਹੋਇਆ ਜੀ ਉਹਨਾਂ ਨੇ।
ਹਾਂਜੀ, ਉਹੀ ਮੈਂ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਆਪਣਾ ਜਿਹੜਾ ਸਮਾਨ ਆ ਦੁਕਾਨ ਦਾ, ਦੁਕਾਨ ਤੋਂ ਸ਼ਟਰ ਤੋਂ ਬਾਹਰ ਨਾ ਰੱਖਣ, ਤਾਂ ਜੋ ਆਉਣ ਜਾਣ ਵਾਲੀ ਟ੍ਰੈਫਿਕ ਨੂੰ ਨਿਰਵਿਘਨ ਚਲਾਇਆ ਜਾ ਸਕੇ। ਤੇ ਇਸ ਕਰਕੇ ਐਕਸੀਡੈਂਟ ਵੀ ਹੁੰਦੇ ਆ, ਜੋ ਹੁਣ ਸਮਾਨ ਦੁਕਾਨ ਦਾ ਦਸ ਦਸ ਫੁੱਟ ਬਾਹਰ ਦੁਕਾਨਾਂ 'ਤੇ ਸਮਾਨ ਲਾਇਆ ਹੁੰਦਾ ਤੇ ਉੱਥੇ ਟ੍ਰੈਫਿਕ ਨੇ ਚੱਲਣਾ ਹੁੰਦਾ, ਤੇ ਜਿਹੜਾ ਕੋਈ ਆਪਣਾ ਸਮਾਨ ਲੈਣ ਆਉਂਦਾ ਦੁਕਾਨ ਦਾ, ਉਹ ਮੁੜ ਕੇ ਸਾਰੀ ਦੁਕਾਨ ਰੋਡ ਬਲੌਕ ਕਰ ਲੈਂਦਾ ਤੇ ਜਾਮ ਲੱਗਦਾ ਇਸ ਕਰਕੇ।
ਤੇ ਲੱਗਦਾ ਜੀ ਅਗਰ ਇਹ ਗੱਡੀਆਂ ਵਗੈਰਾ ਬਾਈਕ ਵਗੈਰਾ ਅੰਦਰ ਕਰ ਲੈਣ, ਕਿਤੇ ਨਾ ਕਿਤੇ ਜਿਹੜੀ ਟ੍ਰੈਫਿਕ ਤੋਂ ਨਿਜਾਤ ਮਿਲੇਗੀ?
ਹਾਂਜੀ ਹਾਂਜੀ, ਬਿਲਕੁਲ ਜੀ, ਆ ਤੁਹਾਡੇ ਸਾਹਮਣੇ ਹੀ ਆ ਜੀ।
ਜੀ
ਆਹ ਹੁਣ ਰੋਡ ਤੇ ਲੱਗੇ, ਜੇ ਕੋਈ ਕਸਟਮਰ ਇਹਨਾਂ ਦਾ ਆਊਗਾ ਤਾਂ ਗੱਡੀ ਰੋਡ ਤੇ ਲਾਊਗਾ।
ਜੀ।
ਜੇ ਇਹ ਦੂਜਾ ਮੋਟਰਸਾਈਕਲ ਤੇ ਗੱਡੀਆਂ ਅੰਦਰ ਹੋਣਗੀਆਂ ਤੇ ਕਸਟਮਰ ਇੱਥੇ ਲਾ ਲੂਗਾ ਗੱਡੀ, ਦਸ ਮਿੰਟ ਲਾ ਕੇ ਆਪਣਾ ਸਮਾਨ ਲੈ ਕੇ ਚੱਲ ਜਾਊਗਾ।
ਸੋ ਬਿਲਕੁਲ ਰੇਸ਼ਮ ਸਿੰਘ ਬਰਾੜ ਜੀ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਅਗਰ ਕਿਸੇ ਦੇ ਵੱਲੋਂ ਜਿਹੜਾ ਨਜਾਇਜ਼ ਇੰਕਰੋਚਮੈਂਟ ਕਾਫੀ ਜਿਹੜੀ ਅੱਗੇ ਵਧਾਈ ਤਾਂ ਬਿਲਕੁਲ ਉਹਨਾਂ ਦੀ ਹੁਣ ਖੈਰ ਨਹੀਂ, ਕਿਉਂਕਿ ਲੁਧਿਆਣਾ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ ਦੇ ਵੱਲੋਂ ਜਿਹੜੇ ਆਰਡਰ ਹੈ ਉਹ ਦੇ ਦਿੱਤੇ ਗਏ ਸਖਤੀ ਦੇ ਨਾਲ। ਸੋ ਪੂਰੇ ਲੁਧਿਆਣੇ ਦੇ ਵਿੱਚ ਅਗਰ ਕੋਈ ਵੀ ਇਸ ਤਰੀਕੇ ਨਾਲ ਜਿਹੜੀ ਨਜਾਇਜ਼ ਭਾਵੇਂ ਕਬਜ਼ੇ ਦੀ ਗੱਲ ਕਰ ਲਈਏ ਜਾਂ ਇਲੀਗਲ ਤਰੀਕੇ ਨਾਲ ਜਿਹੜੀ ਪਾਰਕਿੰਗ ਉਹ ਕੀਤੀ ਜਾਂਦੀ, ਸੋ ਬਿਲਕੁਲ ਉਹ ਬਖਸ਼ਿਆ ਨਹੀਂ ਜਾਵੇਗਾ। ਸੋ ਪਹਿਲਾਂ ਉਹਨਾਂ ਨੂੰ ਸਮਝਾਇਆ ਵੀ ਗਿਆ, ਅਗਰ ਨਹੀਂ ਸਮਝੇ ਇਸ ਤੋਂ ਬਾਅਦ ਜਿਹੜੀ ਅੱਜ ਨੋਟਿਸ ਹੈ ਉਹ ਦਿੱਤਾ ਗਿਆ। ਸੋ ਬਿਲਕੁਲ ਇਹ ਜਿਹੜੀ ਮੁਹਿੰਮ ਹੈ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਦਿੱਤੀ ਗਈ ਤੇ ਜਿਹੜੀ ਚੇਤਾਵਨੀ ਹੈ ਤੇ ਚੇਤਾਵਨੀ ਵੀ ਦਿੱਤੀ ਗਈ ਤੇ ਅਪੀਲ ਵੀ ਕੀਤੀ ਗਈ ਹੈ। ਸੋ ਬਿਲਕੁਲ ਹੋਰ ਵਧੇਰੇ ਅਪਡੇਟ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home ਲੁਧਿਆਣਾ।
ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜਿੰਨਾ ਵੀ ਸਮਾਨ ਤੁਹਾਡਾ ਬਾਹਰ ਪਿਆ ਆ, ਇਹਨੂੰ ਅੰਦਰ ਕਰ ਲਓ। ਸਾਨੂੰ ਪਹਿਲਾਂ ਵੀ ਬੇਨਤੀ ਕੀਤੀ ਗਈ ਸੀਗੀ, ਪਰ ਤੁਸੀਂ ਇਗਨੋਰ ਕਰ ਰਹੇ ਹੋ। ਟ੍ਰੈਫਿਕ ਦੇ ਵਿੱਚ ਬਹੁਤ ਵਿਘਨ ਪੈ ਰਿਹਾ ਤੁਹਾਡੀ ਵਜ੍ਹਾ ਨਾਲ। ਅੱਗੇ ਸਮਾਨ ਪਿਆ ਚਾਰ ਚਾਰ ਫੁੱਟ, ਅੱਗੇ ਕੋਈ ਕਸਟਮਰ ਆਉਂਦਾ, ਉਹਦੀ ਗੱਡੀ ਖੜ੍ਹ ਜਾਂਦੀ ਹੈ, ਮੋਟਰਸਾਈਕਲ ਖੜ੍ਹ ਜਾਂਦਾ, ਉਹਨਾਂ ਸਾਰਾ ਟ੍ਰੈਫਿਕ 'ਚ ਵਿਘਨ ਪੈਂਦਾ ਤੇ ਐਕਸੀਡੈਂਟ ਹੋਣ ਦਾ ਡਰ ਆ। ਤੁਸੀਂ ਬੜੇ ਬੜੇ ਆ ਸ਼ਹਿਰੀ ਦੇ ਦੁਕਾਨਦਾਰ, ਸ਼ੌਪਕੀਪਰ ਹੋ, ਕਿਰਪਾ ਕਰਕੇ ਬੇਨਤੀ ਤੁਹਾਨੂੰ ਫੇਰ ਕੀਤੀ ਜਾਂਦੀ ਹੈ ਕਿ ਇਹਨੂੰ ਸਮਾਨ ਨੂੰ ਅੰਦਰ ਕਰੋ। ਤੁਹਾਡੇ ਬਹੁਤ ਧੰਨਵਾਦ।